ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਗਰੀਬੀ ਇਨਸਾਨ ਲਈ ਬਹੁਤ ਵੱਡੀ ਅਲਾਮਤ ਹੈ, ਜਿਸ ਦੇ ਨਾਲ ਜ਼ਿੰਦਗੀ ਜਿਹੜੀ ਆ ਕਸ਼ਟਾਂ ਨਾਲ ਭਰ ਜਾਂਦੀ ਹੈ। ਪਰ ਜੇਕਰ ਗਰੀਬੀ ਦੇ ਨਾਲ ਨਾਲ ਘਰ ਦੇ ਵਿੱਚ ਬਿਮਾਰੀ ਆ ਜਾਵੇ ਤਾਂ ਉਸ ਤੋਂ ਵੀ ਵੱਡੀ ਅਲਾਮਤ ਬਣ ਜਾਂਦੀ ਹੈ। ਜ਼ਿੰਦਗੀ ਜਿਹੜੀ ਆ ਇੱਕ ਸ਼ਰਾਪ ਲੱਗਣੀ ਸ਼ੁਰੂ ਹੋ ਜਾਂਦੀ ਹੈ। ਅਜਿਹੇ ਹੀ ਇੱਕ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਇੱਕ ਬਜ਼ੁਰਗ ਪਿਛਲੇ ਬਾਰਾਂ ਸਾਲ ਤੋਂ ਬਿਮਾਰੀ ਦੀ ਹਾਲਤ ਵਿੱਚ ਹੈ ਔਰ ਚੱਲ ਫਿਰ ਨਹੀਂ ਸਕਦਾ, ਭਾਵੇਂ ਬੋਲ ਸਕਦਾ ਹੈ ਪਰ ਦਿਮਾਗੀ ਸੰਤੁਲਨ ਵੀ ਅਜਿਹਾ ਹੈ ਕਿ ਗੱਲਾਂ ਜਿਹੜੀਆਂ ਨੇ ਬਹੁਤੀਆਂ ਅ, ਤੁਹਾਡੀ ਸਮਝ ਚੋਂ ਬਾਹਰ ਰਹਿਣਗੀਆਂ। ਉਹਨਾਂ ਦੇ ਨੌ ਪੋਤਿਆ ਜਿਹੜੇ ਉਹ ਮਜ਼ਦੂਰੀ ਕਰਦੇ ਨੇ ਔਰ ਮਜ਼ਦੂਰੀ ਕਰਕੇ ਆਪਣਾ ਘਰ ਦਾ ਗੁਜ਼ਰਾਨ ਕਰਦੇ ਨੇ। ਬਾਰਾਂ ਸਾਲ ਤੋਂ ਬਜ਼ੁਰਗ ਜਿਹੜੇ ਨੇ ਉਹ ਮੰਜੇ ਤੇ ਨੇ, ਚੱਲ ਫਿਰ ਨਹੀਂ ਸਕਦੇ। ਉਹਨਾਂ ਦੇ ਇਲਾਜ ਲਈ ਜੋ ਕੁਝ ਪਰਿਵਾਰ ਕੋਲ ਬਣਦਾ ਸਰਦਾ ਸੀ ਉਹ ਕਰ ਚੁੱਕਾ ਹੈ, ਪਰ ਹੁਣ ਜਿਹੜਾ ਆ ਅ, ਮਹਿੰਗਾਈ ਦਾ ਦੌਰ ਵੀ ਆ ਔਰ ਮਹਿੰਗਾਈ ਦਾ ਦੌਰ ਵਧਣ ਦੇ ਨਾਲ ਜਿਹੜਾ ਆ ਉਹ ਅ, ਬਜ਼ੁਰਗ ਦੀ ਦਵਾਈ ਜਿਹੜੀ ਆ ਉਹ ਲੈ ਕੇ ਦੇਣੀ ਮੁਸ਼ਕਲ ਹੋ ਗਈ। ਇਸ ਕਰਕੇ ਪਰਿਵਾਰ ਦੇ ਵਿੱਚ ਕੋਲ ਪਹੁੰਚੇ ਹਾਂ। ਤੁਸੀਂ ਅ, ਇਸ ਅ, ਵਕਤ ਅਸੀਂ ਜਿਹੜਾ ਆ ਪਿੰਡ ਝਬਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਬਜ਼ੁਰਗ ਤੁਸੀਂ ਦੇਖ ਰਹੇ ਹੋ ਕਿ ਬਜ਼ੁਰਗ ਬਾਪੂ ਜੀ ਪਿਛਲੇ ਬਾਰਾਂ ਸਾਲ ਤੋਂ ਇਸੇ ਹਾਲਤ ਵਿੱਚ ਨੇ ਔਰ ਚੱਲ ਫਿਰ ਨਹੀਂ ਸਕਦੇ ਔਰ ਇਹਨਾਂ ਦੀ ਜਿਹੜਾ ਇਲਾਜ ਹੈ ਪ੍ਰੋਪਰ ਤੌਰ ਤੇ ਨਹੀਂ ਹੋ ਪਾਇਆ, ਕਿਉਂਕਿ ਇਹ ਗਰੀਬ, ਇੱਕ ਤਾਂ ਗਰੀਬ ਤੇ ਦੂਸਰਾ ਬਿਮਾਰੀ ਜਿਹੜੀ ਆ ਉਹ ਅ, ਇਸ ਵਕਤ ਜਿਹੜੀ ਹੈ ਵੱਡੀ ਅਲਾਮਤ ਬਣੀ ਹੋਈ ਹੈ। ਇਸ ਵਕਤ ਬਜ਼ੁਰਗ ਬਾਪੂ ਦੇ ਨੌ ਔਰ ਪੁੱਤਰ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਰ ਕੀ ਅ, ਇਹ ਇਹ ਅਜਿਹਾ ਕਾਰਨ ਬਣਿਆ ਕਿ ਬਜ਼ੁਰਗਾਂ ਦੀ ਇਹ ਹਾਲਤ ਬਣੀ? ਭਾਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਬਜ਼ੁਰਗ ਜਿਹੜੇ ਨੇ ਉਹ ਕਿੰਨੇ ਚਾ- ਅ, ਚਿਰ ਤੋਂ ਇਦਾਂ ਹੀ ਨੇ ਔਰ ਕੀ ਕਾਰਨ ਬਣੇ ਨੇ ਕਿ ਉਹ ਇਸ ਵਕਤ ਚੱਲ ਫਿਰ ਵੀ ਨਹੀਂ ਸਕਦੇ?
ਜੀ, ਇਹਨਾਂ ਨੂੰ ਬਾਰਾਂ ਸਾਲ ਹੋ ਗਏ ਜੀ, ਇਹਨਾਂ ਦਾ ਪਾਸਾ ਹੀ ਡੈੱਡ ਹੋ ਗਿਆ ਵਾ, ਮੁੜ ਕੇ ਤੁਰਿਆ ਨਹੀਂ ਗਿਆ। ਇਹਨਾਂ ਦਾ ਬੜੀ ਥਾਈਂ ਇਲਾਜ ਕਰਾਇਆ।
ਅੱਛਾ, ਕਿੱਥੋਂ ਅ, ਮਤਲਬ ਡਾਕਟਰ ਕੀ ਕਹਿੰਦੇ ਨੇ?
ਡਾਕਟਰਾਂ ਨੇ ਤਾਂ ਇਹੋ ਆਖਿਆ ਜੀ ਵੀ ਚੱਲ ਪਊ ਚੱਲ, ਪਰ ਨਹੀਂ ਗੱਲ ਬਣੀ ਨਹੀਂ।
ਇਲਾਜ ਤੁਸੀਂ ਪ੍ਰੋਪਰ ਕਰਵਾ ਰਹੇ ਹੋ ਕਿ ਜਾਂ ਨਹੀਂ?
ਹਾਂਜੀ, ਇਲਾਜ ਨਹੀਂ ਕਰਾ ਤੇ ਰਹੇ ਹਾਂ, ਪਰ ਹੁਣ ਮੁਸ਼ਕਲ ਕਰਕੇ ਘਰ ਦੀ ਥੋੜ੍ਹਾ ਜਿਹਾ ਇਲਾਜ ਦਾ ਹੱਲ ਨਹੀਂ ਹੋਣ ਡਿਆ ਜੀ।
ਵੀਰ ਅਸਲ ਦੇ ਵਿੱਚ ਇਸ ਗੱਲ ਨੂੰ ਬੋਲਣ ਤੋਂ ਅਸਮਰਥ ਹੈ। ਕਿਉਂ ਅਸਮਰਥ ਹੈ? ਤੁਹਾਨੂੰ ਪਤਾ ਹੀ ਹੈ, ਜਦੋਂ ਬਾਪ ਮੰਜੇ ਤੇ ਹੋਵੇ ਔਰ ਪੁੱਤਰ ਉਸ ਦਾ ਇਲਾਜ ਨਾ ਕਰਪਾ- ਕਰਵਾ ਪਾਵੇ ਤਾਂ ਉਸ ਦੀ ਜ਼ਬਾਨ ਦਾ ਰੁਕਣਾ ਲਾਜ਼ਮੀ ਹੈ। ਸਾਡੇ ਨਾਲ ਇਹਨਾਂ ਦੇ ਅਹ, ਨੌ ਮੌਜੂਦ ਨੇ। ਕੀ ਨਾਮ ਹੈ ਭੈਣ ਜੀ ਤੁਹਾਡਾ?
ਸਰ, ਅਮਨਦੀਪ ਕੌਰ।
ਕਿਉਂ ਹਾਲਾਤ ਐਸੇ ਬਜ਼ੁਰਗ ਦੇ ਬਣੇ ਨੇ ਔਰ ਇਲਾਜ ਜਿਹੜਾ ਆ ਕਰਵਾ ਪਾ ਰਹੇ ਹੋ ਪ੍ਰੋਪਰ?
ਸਰ, ਇਲਾਜ ਦੀ ਤਾਂ ਕੋਸ਼ਿਸ਼ ਕੀਤੀ ਸੀ ਬਹੁਤ, ਪਰ ਜਿੰਨੇ ਕੁ ਜੋਗੇ ਸਰ ਅਸੀਂ ਆਪਣਾ ਇਲਾਜ ਕਰਵਾਇਆ, ਪਰ ਹੁਣ ਤਾਂ ਘਰ ਦਾ ਖਰਚਾ ਹੀ ਔਖਾ ਹੋਇਆ ਪਿਆ ਤਾਂ ਇਲਾਜ ਤਾਂ ਔਖਾ ਹੀ ਹੋਊਗਾ ਜੀ।
ਕਿੰਨੇ ਚਿਰ ਤੋਂ ਹੁਣ ਇਹ, ਅਹ, ਜਿਹੜੀ ਆ ਦਵਾਈ ਨਹੀਂ ਲੈ ਕੇ ਦੇ ਰਹੇ ਬਜ਼ੁਰਗ?
ਇਹ ਤਾਂ ਕਾਫੀ ਟਾਈਮ ਹੀ ਹੋ ਗਿਆ ਜੀ। ਬੱਚਿਆਂ ਦਾ ਵੀ, ਘਰ ਦਾ ਖਰਚਾ ਵੀ ਸਾਡੇ ਤੋਂ ਬੜਾ ਔਖਾ ਹੁੰਦਾ ਹੈ। ਮਹਿੰਗਾਈ ਦੇ ਹਿਸਾਬ ਨਾਲ ਬੱਚੇ ਪਾਲਣੇ ਵੀ ਤੁਹਾਨੂੰ ਪਤਾ ਕਿੰਨੇ ਔਖੇ, ਤੇ ਇਲਾਜ ਤੇ ਬਸ ਇੱਕ ਅੱਧੀ ਗੋਲੀ ਲਿਆ ਕੇ ਦੇ ਦਿੰਦੇ ਆ ਤੇ ਬਸ, ਜ਼ਿਆਦਾ ਨਹੀਂ।
ਕਿੰਨੇ ਬੱਚੇ ਨੇ ਤੁਹਾਡੇ?
ਇੱਕ ਬੇਟਾ, ਇੱਕ ਬੇਟੀ ਹੈ ਜੀ।
ਤੇ ਇਹ ਕਿਹੜੀ ਕਿਹੜੀ ਕਲਾਸ ਵਿੱਚ ਪੜ੍ਹਦੇ ਨੇ?
ਬੇਟਾ ਹੈਗਾ ਹੈ ਸੱਤਵੀਂ ਕਲਾਸ 'ਚ ਤੇ ਬੇਟੀ ਤਾਂ ਅਜੇ ਤਿੰਨ ਕੁ ਸਾਲ ਦੀ ਹੈ ਜੀ, ਉਹ ਨਹੀਂ ਜਾਂਦੀ ਸਕੂਲੇ ਅਜੇ।
ਤੇ ਅਹ, ਜਿਹੜਾ ਆ ਘਰ ਬਣਾਇਆ ਹੈ, ਇਹ ਤੁਸੀਂ ਅਹ, ਮਤਲਬ ਆਪ ਬਣਾਇਆ ਕਿ ਸਾਨੂੰ ਪਤਾ ਲੱਗਾ ਸੀ ਕਿ ਕਿ ਇਹ ਵੀ ਅਹ, ਕਿਸੇ ਦਾਨੀ ਸੱਜਣ ਵੱਲੋਂ ਤੁਹਾਡੀ ਹੈ?
ਹਾਂਜੀ, ਉਹ ਨਾ ਹੈਗੇ ਸਾਡੇ ਇੱਥੇ ਦਾਨੀ, ਉਹਨਾਂ ਨੇ ਮੈਂਬਰ ਪੰਚਾਇਤ ਵਾਲਿਆਂ ਨੇ ਕਿਸੇ ਨੇ ਬਾਥਰੂਮ ਬਣਵਾਤਾ ਤੇ ਕਿਸੇ ਨੇ ਘਰ ਘੁਰ ਇਸ ਤਰ੍ਹਾਂ ਹੀ ਬਣਵਾ ਦਿੱਤਾ ਤੇ ਇਸ ਤਰ੍ਹਾਂ ਸਾਡਾ ਥੋੜਾ ਬਹੁਤਾ ਸਿਰ ਲਕਾਵਾ ਬਣਿਆ। ਹਾਂਜੀ।
ਤੇ ਪਾਣੀ ਪੂਣੀ ਦਾ ਪ੍ਰਬੰਧ ਹੈ ਹੁਣ ਇਸ ਵਕਤ?
ਪਾਣੀ ਦਾ ਪ੍ਰਬੰਧ ਹਾਂਜੀ ਤਾਂ ਹੈਗਾ ਹੈ ਜੀ।
ਤੇ ਫਿਰ ਤੁਸੀਂ ਮੰਗ ਕੀ ਕਰਦੇ ਹੋ ਕਿ ਕੀ ਚਾ- ਤੁਹਾਨੂੰ ਚਾਹੀਦਾ ਹੈ ਕਿ ਜਿਹੜਾ ਦਾਨੀ ਸੱਜਣ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਉਹ ਤੁਹਾਡੀ ਮਦਦ ਕਰ ਸਕਣ?
ਹਾਂਜੀ ਸਰ, ਅਸੀਂ ਤੇ ਇਹੋ ਚਾਹੁੰਦੇ ਹਾਂ ਕਿ ਚਲੋ ਡੈਡੀ ਦਾ ਇਲਾਜ ਥੋੜਾ ਬਹੁਤਾ ਹੋ ਜਾਏ, ਤਾਂ ਕਿ ਜ਼ਿਆਦਾ ਨਹੀਂ ਸਰ, ਹੁਣ ਘਰ ਦਾ ਕੰਮ ਵੀ ਕਰਨਾ, ਬਾਹਰ ਮਿਹਨਤ ਕਰਨ ਵੀ ਜਾਣੀ ਹੁੰਦੀ ਆ ਤੇ ਕ- ਇਹਨਾਂ ਨੂੰ ਸਾਂਭ ਸੂਤ ਕਰਕੇ ਤੇ ਫਿਰ ਘ- ਬਾਹਰ ਕੰਮ ਕਰਨਾ ਬਹੁਤ ਔਖਾ ਹੈ। ਹਾਂਜੀ।
ਬਿਲਕੁਲ ਦੋਸਤੋ, ਜਦੋਂ ਇੱਕ ਬਜ਼ੁਰਗ ਜਿਹੜਾ ਆ ਉਹ ਚੱਲ ਫਿਰ ਨਹੀਂ ਸਕਦਾ, ਉਹਨੂੰ ਬੱਚਿਆਂ ਵਾਂਗ ਸੰਭਾਲਣਾ ਪੈਂਦਾ ਹੈ। ਅਜਿਹੇ ਵਿੱਚ ਅਹ, ਇਹਨਾਂ ਨੂੰ ਮੁਸ਼ਕਲ ਇਹ ਆ ਰਹੀ ਹੈ ਕਿ ਜਦੋਂ ਇਹਨਾਂ ਨੇ ਆਪਣੇ ਕੰਮਕਾਜ ਤੇ ਜਾਣਾ ਹੁੰਦਾ ਹੈ, ਦੋਨੋਂ ਪਤੀ ਪਤਨੀ ਅਹ, ਜਿਹੜੇ ਨੇ ਅਹ, ਦਿ- ਅਹ, ਦਿਹਾੜੀ ਕਰਦੇ ਹੋ ਨਾ?
ਹਾਂਜੀ, ਦਿਹਾੜੀ ਕਰਦੇ।
ਅੱਜ ਕੱਲ ਕੀ ਕਰ ਰਹੇ ਹੋ?
ਸਰ, ਇਸ ਟਾਈਮ ਤੇ ਝੋਨਾ ਲਾਉਣ ਜਾਂਦੀ ਹਾਂ ਮੈਂ।
ਅਹ, ਤੇ ਸੋ ਦੋਸਤੋ, ਅਸੀਂ ਜਦੋਂ ਇਹਨਾਂ ਦੇ ਘਰ ਪਹੁੰਚੇ ਸੀ ਉਦੋਂ ਵੀ ਇਹ ਝੋਨਾ ਲਗਾਉਣ ਗਏ ਹੋਏ ਸੀ ਦੋਨੋਂ ਪਤੀ ਪਤਨੀ, ਔਰ ਸਾਡੇ ਆਉਣ ਦੀ ਜਦੋਂ ਇਹਨਾਂ ਨੂੰ ਖਬਰ ਮਿਲਦੀ ਹੈ ਉਦੋਂ ਇਹ ਘਰ ਆਉਂਦੇ ਨੇ।
ਪਰ ਇਸ ਵਕਤ ਮੁਸ਼ਕਲ ਇਹ ਹੈ ਇਹਨਾਂ ਨੂੰ ਕਿ ਬਜ਼ੁਰਗ ਜਿਹੜੇ ਨੇ ਆਪਣੀ ਜਿਹੜੀ ਆ ਨਿੱਤ ਕਿਰਿਆ ਦੇ ਕੰਮ ਵੀ ਕਰ ਨਹੀਂ ਪਾਉਂਦੇ, ਜਿਸ ਕਰਕੇ ਇਹਨਾਂ ਨੂੰ ਮੁਸ਼ਕਲ ਹੋ ਰਹੀ ਹੈ ਕਿ ਜੇਕਰ ਉਹਨਾਂ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਹੋ ਜਾਂਦਾ ਹੈ ਤਾਂ ਜਿਹੜਾ ਆ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਸੁਖਾਲੀ ਹੈ। ਇਹਨਾਂ ਨੂੰ ਹੋਰ ਕੋਈ ਮਦਦ ਨਹੀਂ ਚਾਹੀਦੀ, ਸਿਰਫ ਬਜ਼ੁਰਗ ਦਾ ਇਲਾਜ, ਜਦ ਤੱਕ ਉਹ ਸਾਹ ਚੱਲਦੇ ਨੇ ਉਹਨਾਂ ਦਾ ਇਲਾਜ ਜਿਹੜਾ ਆ ਉਹ ਹੋ ਜੇ ਤਾਂ ਇਹਨਾਂ ਦੀ ਜ਼ਿੰਦਗੀ ਸੌਖੀ ਹੋ ਸਕਦੀ। ਡਾਕਟਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਕੀ ਕਿਹਾ ਹੈ ਡਾਕਟਰਾਂ ਨੇ?
ਸਰ, ਡਾਕਟਰ ਨੂੰ ਸਰਕਾਰੀ ਹਸਪੀਟਲ ਵਿਖਾਇਆ ਸੀ, ਉਹ ਕਹਿੰਦੇ ਇਹਨਾਂ ਦੀ ਨਾੜ ਬਲੌਕ ਹੋਈ ਆ ਤੇ ਇਹਦਾ ਆਪਰੇਸ਼ਨ ਹੋਊਗਾ ਤੇ ਇੰਨੀ ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ ਆਪਰੇਸ਼ਨ ਕਰਵਾਉਣ ਦੀ।
ਕਿੰਨਾ ਕਿੰਨਾ ਖਰਚਾ ਦੱਸਿਆ ਉਹਨਾਂ ਨੇ?
ਖਰਚਾ ਸਰ ਇਹ ਤਾਂ ਕਾਫੀ ਟਾਈਮ ਹੋ ਗਿਆ ਇਸ ਗੱਲ ਨੂੰ, ਤਾਂ ਹੋਰ ਉਹ ਵੀ ਕਿਸੇ ਦਾਨੀ ਨੇ ਹੀ ਵਿਖਾਇਆ ਸੀ, ਕਿਸੇ ਮਦਦ ਕੀਤੀ ਸਾਡੀ ਤੇ ਉਹਨਾਂ ਨੇ ਵਿਖਾਇਆ ਸੀ ਕਿ ਚੱਲ ਥੋੜੀ ਤੁਹਾਡੀ ਹੈਲਪ ਕਰ ਦਾਂਗੇ, ਪਰ ਸਾਡੇ ਕੋਲ ਕੁਛ ਅੱਗੇ ਹੈਗਾ ਨਹੀਂ ਸੀ, ਅਸੀਂ ਕੁਛ ਕਰ ਨਹੀਂ ਸਕੇ।
ਸੋ ਦੋਸਤੋ, ਇਸ ਵਕਤ ਇਸ ਪਰਿਵਾਰ ਦੀ ਜਿਹੜੀ ਆ ਇਹੋ ਹੀ ਮੰਗ ਹੈ ਕਿ ਬਜ਼ੁਰਗ ਦਾ ਇਲਾਜ ਹੋ ਜਾਵੇ। ਤੁਹਾਡਾ ਕੋਈ ਕੰਟੈਕਟ ਨੰਬਰ ਹੈਗਾ ਤੁਹਾਡੇ ਕੋਲ?
ਨਹੀਂ ਸਰ, ਕੋਈ ਵੀ ਨਹੀਂ ਨੰਬਰ ਹੈਗਾ।
ਦੋਸਤੋ, ਇਸ ਪਰਿਵਾਰ ਕੋਲ ਇੱਕ ਮੋਬਾਈਲ ਤੱਕ ਲੈਣ ਦੀ ਵੀ ਜਿਹੜੀ ਆ ਸਮਰੱਥਾ ਨਹੀਂ, ਔਰ ਜੇਕਰ ਤੁਸੀਂ ਇਹਨਾਂ ਦੀ ਹੈਲਪ ਕਰਨਾ ਚਾਹੁੰਦੇ ਹੋ, ਝਬਾਲ ਅ, ਜਿਹੜਾ ਆ ਪੂਰਾ ਐਡਰੈਸ ਜਿਹੜਾ ਆ, ਭੈਣ ਜੀ ਉਹਨਾਂ ਨੂੰ ਮੈਂ ਕਹਾਂਗਾ ਇੱਥੋਂ ਦਾ ਪੂਰਾ ਐਡਰੈਸ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਸਰ, ਝਬਾਲ ਕਲਾਂ, ਡਿਸਟ੍ਰਿਕਟ ਤਰਨਤਾਰਨ।
ਤੇ ਅੱਜ ਜਿਹੜਾ ਇੱਥੇ ਮਹੱਲਾ ਮੁਹੱਲਾ ਕਿਹੜਾ ਪੈਂਦਾ?
ਮਹੱਲਾ ਪੱਕਾ ਕਿਲ੍ਹਾ ਹੈ ਜੀ, ਬਿਜਲੀ ਘਰ ਦੀ ਬੈਕ ਸਾਈਡ ਪੱਕਾ ਕਿਲ੍ਹਾ ਜੀ।
ਪੱਕਾ ਕਿਲਾ ਜੀ, ਬਿਜਲੀ ਘਰ ਦੀ।
ਤੇ ਕੀ ਨਾਮ ਹੈ ਤੁਹਾਡਾ ਜਿਹੜਾ ਜ- ਜਿਹੜਾ ਕੋਈ ਪਹੁੰਚ ਸਕੇ ਤੁਹਾਡੇ ਤੱਕ ਇੱਥੇ?
ਲਾਲ ਸਿੰਘ।
ਕੁਲਦੀਪ ਸਿੰਘ ਲਾਲ ਸਿੰਘ ਜੀ, ਲੇਬਰ ਵਾਲੇ ਕੁਲਦੀਪ ਸਿੰਘ।
ਸੋ ਦੋਸਤੋ, ਕੁਲਦੀਪ ਸਿੰਘ ਲੇਬਰ ਵਾਲੇ ਸੁਪੁੱਤਰ ਲਾਲ ਸਿੰਘ, ਲਾਲ ਸਿੰਘ ਬਜ਼ੁਰਗ ਹੈ ਜਿਹੜਾ ਉਹ ਇਸ ਵਕਤ ਤੁਸੀਂ ਦੇਖਿਆ ਹੈ ਚੱਲਣ ਫਿਰਨ ਤੋਂ ਅਸਮਰਥ ਹੈ। ਔਰ ਜੇਕਰ ਤੁਸੀਂ ਪਹੁੰਚਣਾ ਚਾਹੁੰਦੇ ਹੋ, ਇਸ ਗਰੀਬ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ, ਮਦਦ ਇਹਨਾਂ ਨੂੰ ਨਹੀਂ ਹੋਰ ਕੋਈ ਚਾਹੀਦੀ, ਸਿਰਫ ਬਜ਼ੁਰਗ ਦਾ ਇਲਾਜ ਕਰਵਾਉਣਾ ਚਾਹੁੰਦੇ ਨੇ, ਕਿਉਂਕਿ ਅ, ਅ, ਉਹ ਚੱਲ ਫਿਰ ਸਕਣਗੇ ਤਾਂ ਇਹਨਾਂ ਦੀ ਜ਼ਿੰਦਗੀ ਜਿਹੜੀ ਥੋੜੀ ਸੌਖੀ ਹੋ ਸਕੇਗੀ। ਇਸ ਵਕਤ ਇਹਨਾਂ ਦੇ ਜਿਹੜਾ ਮਕਾਨ ਹੈ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਮਕਾਨ ਦਿਖਾ ਦਿਓ ਇੱਕ ਵਾਰ ਕਿ ਘਰ ਕਿਸੇ ਦਾਨੀ ਸੱਜਣ ਵੱਲੋਂ ਇੱਕ ਕਮਰਾ ਬਣਾ ਦਿੱਤਾ ਗਿਆ ਹੈ, ਲੈਟਰਿੰਗ ਬਾਥਰੂਮ ਬਣਾਇਆ ਗਿਆ ਹੈ, ਪਰ ਉਹਦੀ ਛੱਤ ਅਜੇ ਨਹੀਂ ਪਈ, ਤੁਸੀਂ ਦੇਖ ਸਕਦੇ ਹੋ। ਪਰ ਫਿਰ ਵੀ ਅ, ਜਿਹੜਾ ਆ ਇਹਨਾਂ ਦਾ ਗੁਜ਼ਾਰਾ ਹੋ ਰਿਹਾ ਹੈ। ਹੋਰ ਕੋਈ ਮਦਦ ਦੀ ਲੋੜ ਨਹੀਂ ਹੈ, ਸਿਰਫ ਬਜ਼ੁਰਗ ਜਿਹੜੇ ਨੇ ਉਹਨਾਂ ਦੇ ਇਲਾਜ ਦੀ ਮੰਗ ਹੈ। ਔਰ ਇਸ ਬਜ਼ੁਰਗ ਦੇ ਇਲਾਜ ਲਈ ਅਸੀਂ ਅਪੀਲ ਕਰਾਂਗੇ ਦਾਨੀ ਸੱਜਣਾਂ ਨੂੰ ਕਿ ਜ਼ਰੂਰ ਮਦਦ ਕਰੋ। ਔਰ ਪਹੁੰਚਣ ਲਈ ਜੇਕਰ ਅ, ਅ, ਤੁਹਾਨੂੰ ਐਡਰੈਸ ਨਹੀਂ ਮਿਲਦਾ ਤਾਂ ਤੁਸੀਂ ਸਾਡੇ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ ਅੱਸੀ ਚੁਰੰਜਾ ਗਿਆਰਾਂ ਅੱਸੀ ਅੱਸੀ, ਅੱਸੀ ਚੁਰੰਜਾ ਗਿਆਰਾਂ ਅੱਸੀ ਅੱਸੀ। ਤੁਸੀਂ ਇਸ ਨੰਬਰ ਤੇ ਵੀ ਸੰਪਰਕ ਕਰਕੇ ਐਡਰੈਸ ਪੁੱਛ ਸਕਦੇ ਹੋ ਔਰ ਸਿੱਧਾ ਇਸ ਪਰਿਵਾਰ ਨੂੰ ਮਿਲਵਾਇਆ ਜਾਵੇਗਾ ਔਰ ਇਸ ਪਰਿਵਾਰ ਦੀ ਜੋ ਵੀ ਦਾਨੀ ਸੱਜਣ ਮਦਦ ਕਰਨੀ ਚਾਹੁੰਦਾ ਹੈ ਉਹ ਕਰ ਸਕਦਾ ਹੈ। ਤੁਸੀਂ ਦੇਖਦੇ ਰਹੋ Daily cast Punjabi. ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।